ਪਰ ਕਿਉਂਕਿ ਨਲਾਇਕ ਸਰਕਾਰ ਹੈ, ਨਲਾਇਕ ਬੰਦੇ ਚੁਣ ਲਏ, ਗਲਤੀ ਆਪਾਂ ਤੋਂ ਹੋ ਗਈ, ਚਲੋ ਔਖੇ ਸੌਖੇ ਡੇਢ ਸਾਲ ਟਪਾ ਲਿਓ। ਬਹੁਤ ਵੱਡਾ ਨੁਕਸਾਨ ਇੱਥੇ ਹੋਇਆ। ਆਹ ਜਿਹੜਾ ਇਲਾਕਾ ਹੈ, ਇੱਥੇ ਬਾਗ ਜ਼ਿਆਦੇ ਹੁੰਦੇ ਸੀ ਤੇ ਇੱਕ ਬਾਗ ਤੋਂ ਤਿੰਨ ਤਿੰਨ ਚਾਰ ਚਾਰ ਲੱਖ ਇਨਕਮ ਇੱਥੋਂ ਬਾਗਾਂ ਦੀ ਆਉਂਦੀ ਸੀ। ਤੀਹ ਤੀਹ ਸਾਲ ਇਨਕਮ ਆਉਂਦੀ ਹੈ, ਕਿਉਂਕਿ ਉਹ ਬੂਟਾ ਬਾਗ ਹੈ, ਸਾਰਾ ਹੀ ਤਬਾਹ ਹੋਇਆ ਪਿਆ, ਸਾਰੀਆਂ ਦੂਜੀਆਂ ਫਸਲਾਂ ਤਬਾਹ ਹੋਈ ਪਈਆਂ। ਪਾਣੀ ਦੇਖੋ, ਮਹੀਨਾ ਹੋ ਗਿਆ ਪਾਣੀ ਖੜਾ ਹੈ। ਜੇ ਪਾਣੀ ਨਾ ਕੱਢਿਆ ਗਿਆ ਤੇ ਅਗਲੀ ਫਸਲਾਂ ਨਹੀਂ ਬੀਜਣੀਆਂ ਬੀਜੀ ਜਾਣੀਆਂ। ਸਰਕਾਰ ਤਰਫੋਂ ਨਾ ਕੋਈ ਅਫਸਰ, ਨਾ ਕੋਈ ਇਹਨਾਂ ਦਾ ਐਮਐਲਏ, ਨਾ ਕੋਈ ਮਹਿਕਮੇ ਦਾ, ਕਿਸੇ ਵੀ ਮਹਿਕਮੇ ਦਾ ਕੋਈ ਬੰਦਾ ਨਹੀਂ ਆਇਆ ਪੁੱਛਣ ਵੀ। ਤੇ ਇੱਥੇ ਮੈਂ ਬਹੁਤ ਪਿੰਡਾਂ 'ਚ ਗਿਆ, ਬਿਮਾਰੀਆਂ ਫੈਲਣੀਆਂ ਸ਼ੁਰੂ ਹੋ ਗਈਆਂ, ਪਾਣੀ ਕਰਕੇ ਮੱਛਰ ਬਹੁਤ ਫੈਲ ਰਿਹਾ ਤੇ ਕੋਈ ਕੰਪਨਸੇਸ਼ਨ ਨਹੀਂ ਹੈ। ਸੋ ਜਦੋਂ ਮੇਰੇ ਕੋਲੇ ਆਏ ਤੇ ਅਸੀਂ ਫਿਰ ਪਾਰਟੀ ਤਰਫੋਂ ਇਕੱਠੇ ਕਰਕੇ ਤਕਰੀਬਨ ਅਸੀਂ ਮੈਨੂੰ ਲੱਗਦਾ ਸਾਰੇ ਪਿੰਡਾਂ 'ਚ ਅਸੀਂ ਇੰਜਨ, ਪਾਈਪਾਂ, ਮੋਟਰਾਂ, ਜਿਵੇਂ ਜੋ ਜੋ ਕਿੰਨੇ ਕਿੰਨੇ ਪਿੰਡਾਂ ਚਾਹੀਦੀ, ਕਿਸੇ ਪਿੰਡ ਨੂੰ ਪੰਜ ਚਾਹੀਦੀਆਂ ਸੀ ਮੋਟਰਾਂ, ਇੰਜਨ, ਉਸ ਹਿਸਾਬ ਨਾਲ ਅਸੀਂ ਆਹ ਸਾਰਾ ਸਮਾਨ ਨਾਲ ਹੀ ਲੈ ਕੇ ਆਏ ਤੇ ਅਸੀਂ ਹੁਣ ਵੰਡ ਰਹੇ ਹਾਂ ਤੇ ਹੋਰ ਵੀ ਇੰਤਜ਼ਾਮ ਕਰ ਰਹੇ ਹਾਂ ਜਿੱਥੇ ਕੋਈ ਪਸ਼ੂਆਂ ਵਾਸਤੇ ਫੀਡ ਦੀ ਲੋੜ ਹੈ ਜਾਂ ਚਾਰੇ ਦੀ ਲੋੜ ਹੈ। ਦਵਾਈਆਂ ਦੇ ਕੈਂਪ, ਮੈਡੀਕਲ ਕੈਂਪ ਵੀ ਅਸੀਂ ਪਰਸੋਂ ਤੋਂ ਸ਼ੁਰੂ ਕਰ ਦਾਂਗੇ ਤੇ ਇੱਕ ਮਸ਼ੀਨਾਂ, ਫੌਗ ਮਸ਼ੀਨ ਲਿਆ ਕੇ ਜਿਹੜਾ ਸਪਰੇਅ ਪੂਰੇ ਪਿੰਡਾਂ 'ਚ ਕਰਾਉਣ ਦੀ ਲੋੜ ਹੈ, ਉਹ ਵੀ ਅਸੀਂ ਆਪ ਹੁਣ ਕਰਨ ਲੱਗੇ ਹਾਂ, ਕਿਉਂਕਿ ਸਰਕਾਰ ਤਾਂ ਕਰ ਨਹੀਂ ਰਹੀ, ਕਿਉਂਕਿ ਅਸੀਂ ਸਾਡੇ ਅਸੀਂ ਸਮਝਦੇ ਹਾਂ ਕਿ ਐਜ਼ ਅ ਨਾਗਰਿਕ ਸਾਡਾ ਫਰਜ਼ ਹੈ, ਉਹ ਅਸੀਂ ਫਰਜ਼ ਨਿਭਾ ਰਹੇ ਹਾਂ। ਪਰ ਮੈਂ ਹਾਲੇ ਵੀ ਬੇਨਤੀ ਕਰਦਾ ਮੁੱਖ ਮੰਤਰੀ ਨੂੰ ਕਿ ਤੁਹਾਨੂੰ ਐਡੀ ਵੱਡੀ ਬਹੁਮਤ ਕਿਸੇ ਨੂੰ ਨਹੀਂ ਮਿਲੀ, ਬਾਨਵੇਂ ਐਮਐਲਏ ਤੁਹਾਨੂੰ ਲੋਕਾਂ ਨੇ ਜਿਤਾਏ, ਇੱਕ ਉਮੀਦ ਕਰਕੇ ਜਿਤਾਏ ਸੀ ਕਿ ਤੁਸੀਂ ਬਦਲਾਅ ਲੈ ਕੇ ਆਉਂਗੇ, ਤੁਸੀਂ ਇਨਕਲਾਬ ਲੈ ਕੇ ਆਉਂਗੇ, ਐ ਨਹੀਂ ਪਤਾ ਸੀ ਤੁਸੀਂ ਤਬਾਹੀ ਲੈ ਕੇ ਆਉਂਗੇ। ਹਲੇ ਵੀ ਮੌਕਾ ਹੈ, ਬਹੁਤ ਲੋਕੀ ਦੁਖੀ ਹੈ, ਖਜ਼ਾਨੇ ਭਰ ਕੇ ਕੀ ਕਰਨੇ ਹੈ, ਹੁਣ ਟਾਈਮ ਹੈ। ਜਿਵੇਂ ਵੱਡੇ ਬਾਦਲ ਸਾਹਿਬ ਪਿੰਡਾਂ ਜਾਂਦੇ ਸੀ, ਨੁਕਸਾਨ ਜੇ ਹੁੰਦਾ ਸੀ ਨਾ, ਆਹ ਇਲਾਕੇ 'ਚ ਇੰਨੇ ਤੀਹ ਚਾਲੀ ਪਿੰਡਾਂ 'ਚ ਸਾਢੇ ਅੱਠ ਸੌ ਕਰੋੜ ਰੁਪਏ ਉਦੋਂ ਦਿੱਤਾ ਸੀ ਵੱਡੇ ਬਾਦਲ ਸਾਹਿਬ ਨੇ। ਚੋਣੀਆਂ ਤੱਕ ਨੂੰ ਅਸੀਂ ਪੈਸੇ ਦਿੱਤੇ ਸੀ, ਸਾਢੇ ਚਾਰ ਸੌ ਕਰੋੜ ਅਬੋਹਰ 'ਚ ਦਿੱਤਾ ਸੀ।
ਸਾਢੇ ਚਾਰ ਸੌ ਅਬੋਹਰ ਚ ਜੀ।
ਦੇਖੋ ਹੁਣ ਕਿਉਂ ਨਹੀਂ ਦਿੰਦੇ?
ਸਰ, ਸੀਐਮ ਭਗਵੰਤ
ਆਹ ਫਰਕ ਹੈ ਆਪਣਿਆਂ ਦਾ ਤੇ ਆ ਦਿੱਲੀ ਵਾਲਿਆਂ ਦਾ, ਪਰਾਇਆਂ ਦਾ।
ਸਰ, ਸੀਐਮ ਭਗਵੰਤ ਮਾਨ ਸੀ ਕਹਿੰਦੇ ਸੀਗੇ ਵੀ ਅ, ਮੁਰਗੀਆਂ ਤੱਕ ਦੇ ਮੁਆਵਜ਼ੇ ਦਿਆਂਗੇ।
ਬਾਦਲ ਸਾਹਿਬ, ਕਿਸਾਨਾਂ ਨਾਲ ਹੀ ਭਰੀ।
ਪਿਛਲੇ ਸਾਲ ਉਹਨਾਂ ਦੀ ਇਸ ਤਰ੍ਹਾਂ ਹੀ ਸਟੇਟਮੈਂਟ ਸੀ, ਲੇਕਿਨ ਅਬੋਹਰ ਦੇ ਵਿੱਚ ਨਾ ਤਾਂ ਉਹਨਾਂ ਦੇ ਕਿਸੇ ਮੰਤਰੀ ਨੇ ਦੌਰਾ ਕੀਤਾ। ਕੱਲ ਇੱਕ ਮੰਤਰੀ ਆ ਕੇ ਗਏ ਸੀਗੇ, ਲੇਕਿਨ ਹੁਣ ਤੱਕ ਕਿਸੇ ਨੇ ਇੱਥੇ ਸਾਰ ਨਹੀਂ ਲਈ ਜੀ ਇਹਨੇ ਪਿੰਡਾਂ ਦੇ ਵਿੱਚ।
ਹੁਣ ਮੁੱਖ ਮੰਤਰੀ ਕੱਲ ਸੁਲਤਾਨਪੁਰ ਲੋਧੀ ਗਿਆ, ਜਾਂਚ ਆਇਆ, ਪੰਦਰਾਂ ਮਿੰਟ ਗੇੜਾ ਕੱਢ ਕੇ। ਯਾਰ ਜਦੋਂ ਮੁੱਖ ਮੰਤਰੀ ਆਇਆ, ਨਾਲ ਤੇਰੇ ਨਾਲ ਅਫਸਰ ਆਉਣੇ ਚਾਹੀਦੇ, ਨਾਲ ਪੈਸੇ ਆਉਣੇ ਚਾਹੀਦੇ, ਨਾਲ ਦੇ ਨਾਲ ਵੰਡੇ।
ਜੇ ਅਸੀਂ ਆ ਦੇਖੋ ਮੋਟਰਾਂ ਮੈਨੂੰ ਪਰਸੋਂ ਕਿਹਾ ਤੇ ਲਿਆ ਕੇ ਆ ਖੜੀ ਕਰਤੀਆਂ ਸੀ, ਪਰਸੋਂ ਹੀ ਗਏ ਸੀ ਮੇਰੇ ਕੋਲੇ।
ਜੀ।
ਸਰਕਾਰ ਵਾਸਤੇ ਕੀ ਹੈ? ਆ ਇੱਕ ਮਿੰਟ 'ਚ ਇਹਨਾਂ ਦਾ ਕਿੱਡਾ ਵੱਡਾ ਨੁਕਸਾਨ ਹੋ ਜਾ ਬਚ ਸਕਦਾ ਹੈ। ਪਰ ਕਿਉਂਕਿ ਨਲਾਇਕ ਸਰਕਾਰ ਹੈ, ਨਲਾਇਕ ਬੰਦੇ ਚੁਣ ਲਏ, ਗਲਤੀ ਆਪਾਂ ਤੋਂ ਹੋ ਗਈ। ਚਲੋ ਔਖੇ ਸੌਖੇ ਡੇਢ ਸਾਲ ਟਪਾ ਲਿਓ। ਮੈਂ ਬੇਨਤੀ ਕਰਦਾ ਆਪਾਂ ਪੰਜਾਬ ਨੂੰ ਬਚਾ ਲਈਏ, ਨਹੀਂ ਤਾਂ ਬਹੁਤ ਬੁਰਾ ਹੋਊਗਾ।